ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਨੂੰ ਲੈ ਕੇ ਜਾਣੀ ਕਿ ਬੜਾ ਰੌਲਾ ਚੱਲ ਰਿਹਾ। ਕਈ ਪਿੰਡਾਂ ਦੇ ਵਿੱਚ ਜਾਣੀ ਕਿ ਸਰਕਾਰ ਵੱਲੋਂ, MLA ਵੱਲੋਂ ਜਾਣੀ ਕਿ ਧੱਕੇਸ਼ਾਹੀ ਵੀ ਕੀਤੀ ਜਾ ਰਹੀ ਹੈ ਵੀ ਜਿਹੜੀ ਰਿਜ਼ਰਵੇਸ਼ਨ ਸੀ ਪਿਛਲੇ ਲੰਮੇ ਤੋਂ ਆ ਰਹੀ ਸੀ, ਜਾਣੀ ਕਿ ਉਹ ਵੀ ਜਾਣੀ ਕਿ ਤੁੜਾਈ ਗਈ ਆ। ਅੱਜ ਗੰਗਾ ਪਿੰਡ ਦੇ ਪੂਰਾ SC ਭਾਈਚਾਰਾ ਸਾਡੇ ਨਾਲ ਨੇ, ਨਗਰ ਸਾਰਾ ਇਕੱਠਾ ਹੋਇਆ, ਇਹਦੀ ਗੱਲਬਾਤ ਕਰਾਂਗੇ ਤੇ ਅੱਜ ਇਕੱਠੇ ਹੋਣ ਦਾ ਕਾਰਨ ਕੀ ਹੈ ਤੇ ਕੀ ਆ। ਬਾਈ ਜੀ, ਅੱਜ ਤੁਸੀਂ ਜਿਹੜੇ SC ਭਾਈਚਾਰਾ ਸਾਰਾ ਜਾਣੀ ਕਿ ਪਿੰਡ ਗੰਗਾ ਦਾ ਇਕੱਠਾ ਹੋਏ ਆ, ਇਕੱਠਾ ਹੋਣ ਦਾ ਕਾਰਨ ਕੀ ਹੈ ਤੁਹਾਡਾ?
ਸਾਡਾ ਜੀ ਇਕੱਠਾ ਹੋਣ ਦਾ ਕਾਰਨ ਸਭ ਤੋਂ ਪਹਿਲਾਂ ਮੈਂ ਦੱਸਾਂ ਕਿ ਮੈਂ ਬ੍ਰਾਹਮਣ ਸਭਾ ਪ੍ਰਧਾਨ ਸ਼ੀਤਲਾ ਮਾਤਾ ਮੰਦਿਰ ਪਿੰਡ ਗੰਗਾ ਤੋਂ, ਤੇ ਜਿਹੜਾ ਇਹ ਮੇਰਾ ਭਾਈਚਾਰਾ ਹੈ ਇਹਦੇ ਨਾਲ ਮੇਰਾ ਜੁਗਾਂ ਜੁਗਾਂਤਰਾਂ ਤੋਂ ਸਮਝੋ ਸਾਡੀ ਪਿਛਲੀ ਪੀੜ੍ਹੀ ਤੋਂ ਲੈ ਕੇ ਦਿਲੋਂ ਪਿਆਰ ਹੈ, ਸਾਡੇ ਬਜ਼ੁਰਗਾਂ ਤੋਂ ਲੈ ਕੇ। ਅੱਜ ਦਾ ਮੈਂ ਵਿਸ਼ਾ ਨਵਾਂ ਨਾ ਲੈ ਕੇ ਜਾਂਦਾ ਹੋਇਆ ਤਾਂ ਕਿਸੇ ਨੂੰ ਕਹਾਂ ਆਹ ਤੇ ਆਹ ਤੇ ਆਹ। ਸਾਡੀ ਜਿਹੜੀ ਮੁੱਖ ਡਿਮਾਂਡ ਹੈ 20 ਸਾਲਾਂ ਤੋਂ ਲੈ ਕੇ ਇਸ ਪਿੰਡ ਦੇ ਵਿੱਚ ਰਿਜ਼ਰਵ ਆਉਂਦੀ ਹੈ ਤੇ ਧੱਕੇ ਦੇ ਨਾਲ ਤਾਨਾਸ਼ਾਹੀ ਦੇ ਨਾਲ ਇਸ ਨੂੰ ਸੌਰੀ ਰਿਜ਼ਰਵ ਆ ਜਾਂਦੀ ਹੈ। ਜਿਹੜੇ ਜਰਨਲ ਬੰਦੇ ਹੈ ਉਹ ਧੱਕੇ ਦੇ ਨਾਲ ਇਹਨੂੰ ਰਿਜ਼ਰਵ ਨੂੰ ਤੁੜਾ ਲੈਂਦੇ ਹੈ ਤੇ ਉਹ ਸਰਪੰਚੀ ਕਰ ਰਹੇ ਹੈ। ਸਾਡੀ ਐਤਕੀ ਡਿਮਾਂਡ ਇਹ ਹੈ, ਜਿੰਨੇ ਸਾਡੇ ਭਾਈਚਾਰੇ ਦੇ ਲੋਕ ਹੈ, ਜਿਹੜੀ ਸਾਡੀ ਐਤਕੀ ਤਾਨਾਸ਼ਾਹੀ ਦੇ ਨਾਲ ਇਹ ਰਿਜ਼ਰਵ ਤੁੜਾਈ ਗਈ ਹੈ, ਮੈਂ ਇਸ ਦਾ ਵਿਰੋਧ ਕਰਦਾ ਹਾਂ, ਰੱਜ ਕੇ ਵਿਰੋਧ ਕਰਦਾ ਹਾਂ। ਕੋਈ ਮੈਂ ਪਾਰਟੀ ਵਜੋਂ ਨਹੀਂ ਬੋਲ ਰਿਹਾ, ਮੈਂ ਸੱਚ ਤੇ ਬੋਲ ਰਿਹਾ। ਤਾਂ ਸਾਨੂੰ ਇਹ ਐਤਕੀ ਰਿਜ਼ਰਵ ਚਾਹੀਦੀ ਹੈ। ਅਸੀਂ ਆਪਦੇ ਭਾਈਚਾਰੇ ਦਾ, ਮੈਂ ਨਹੀਂ ਕਹਿੰਦਾ ਮੈਂ ਸਰਪੰਚ ਬਣਨਾ, ਮੈਂ ਨਹੀਂ ਕਹਿੰਦਾ ਕੋਈ ਹੋਰ ਬਣਨਾ, ਜਿਹੜਾ ਸਾਡਾ ਭਾਈਚਾਰਾ ਜਿਹਦੇ ਤੇ ਹੱਥ ਰੱਖੂਗਾ ਅਸੀਂ ਉਹਦੀ ਡਿਮਾਂਡ ਕਰਾਂਗੇ। ਬੇਸ਼ੱਕ ਇਸ ਦੇ ਵਿੱਚ ਕੋਈ ਵੀ ਰੁਕਾਵਟ ਬਣੇ, ਜੇ ਇਸ ਵਿੱਚ ਕੋਈ DC ਰੁਕਾਵਟ ਬਣਦਾ ਜਾਂ ਕੋਈ ਹੋਰ ਬਣਦਾ ਜ਼ਿਲ੍ਹਾ ਪ੍ਰਸ਼ਾਸਨ, ਤਾਂ ਅਸੀਂ ਕੋਰਟ ਤੱਕ ਜਾਵਾਂਗੇ। ਜਿਹੜਾ ਸਾਡਾ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ। ਅਸੀਂ ਸਰਕਾਰ ਨੂੰ, ਹਲਕੇ ਦੇ MLA ਨੂੰ ਤੇ ਭਗਵੰਤ ਮਾਨ ਸਰਕਾਰ ਨੂੰ ਇਹ ਕਹਿ ਰਹੇ ਹਾਂ ਕਿ ਜਿਹੜਾ ਸਾਡਾ ਹੱਕ ਹੈ ਉਹ ਸਾਨੂੰ ਚਾਹੀਦਾ। ਬੇਸ਼ੱਕ ਕੋਈ ਇਸ ਗੱਲ ਦਾ ਗਿਲਾ ਕਰੇ, ਬੇਸ਼ੱਕ ਸਾਡੇ ਤੇ ਕੋਈ ਪਰਚਾ ਦੇਵੇ, ਬੇਸ਼ੱਕ ਕੋਈ ਮੈਨੂੰ ਫਾਂਸੀ ਲਾ ਦੇ, ਮੈਨੂੰ ਕਿਸੇ ਦਾ ਡਰ ਨਹੀਂ। ਮੈਂ ਸੱਚ ਤੇ ਐ, ਬ੍ਰਾਹਮਣ ਸਭਾ ਹੈ, ਜੋ ਸੱਚ ਆ ਸੱਚ ਨਾਲ ਹੀ ਖੜੂੰਗਾ। ਜੈ ਹਿੰਦ, ਜੈ ਭਾਰਤ।
ਜੇਕਰ ਨਹੀਂ ਟੁੱਟਦੀ ਤਾਂ?
ਜੇਕਰ ਇਹ ਨਹੀਂ ਟੁੱਟਦੀ ਤਾਂ ਅਸੀਂ ਇਸ ਚੀਜ਼ ਦਾ ਉੱਚੇ ਪੱਧਰ ਤੇ ਵਿਰੋਧ ਕਰਾਂਗੇ। ਬੇਸ਼ੱਕ ਸਾਨੂੰ DC ਸਾਹਿਬ ਦੇ ਧਰਨਾ ਲਾਉਣਾ ਪਵੇ, ਬੇਸ਼ੱਕ ਸਾਨੂੰ ਕਿਤੇ ਵੀ ਕੋਈ ਜਾਮ ਕਰਨਾ ਪਵੇ, ਅਸੀਂ ਆਪਦੇ ਪਿੰਡ ਪੱਧਰ ਤੇ ਜਿੰਨਾ ਸਾਡੇ ਵਿੱਚ ਬਲ ਹੈ, ਜਿੰਨਾ ਮੇਰੇ ਭਾਈਚਾਰੇ ਦੇ ਵਿੱਚ ਬਲ ਹੈ, ਜਾਤ ਪਾਤ ਕੋਈ ਨਹੀਂ ਹੁੰਦੀ, ਮੈਂ ਉਹ ਤੋਂ ਰਹਿਤ ਹਾਂ, ਮੈਂ ਇਹਨਾਂ ਦੇ ਨਾਲ ਹਾਂ, ਇਹੀ ਮੇਰੀ ਜਾਤ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ, ਜਿੱਥੋਂ ਤੱਕ ਵੀ ਸਾਡਾ ਹੋਇਆ ਅਸੀਂ ਉੱਥੋਂ ਤੱਕ ਜਾਵਾਂਗੇ।
ਜੀ ਹਾਂਜੀ ਸਰ ਜੀ।
ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਭਾਈਚਾਰੇ ਦੇ ਲੋਕੋ, ਆਪਣੀ ਜਿਹੜੀ ਧੱਕਾ ਸਰਕਾਰ ਨੇ ਕੀਤਾ ਜਾਂ ਕਿਸੇ ਪ੍ਰਸ਼ਾਸਨ ਨੇ ਕੀਤਾ ਤੇ ਸਾਡੀ ਜਿਹੜੀ ਸੀਟ ਹੈ ਪਹਿਲਾਂ ਅੱਜ ਤੋਂ 20-25 ਸਾਲ ਪਹਿਲਾਂ ਜਨਰਲ ਤੋਂ ਚੱਲੀ ਆ ਰਹੀ ਹੈ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਜਨਰਲ ਕਰਾਈ ਗਈ ਹੈ ਜਾਂ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਇਸ ਨੂੰ ਮਤਲਬ SC ਦੇ ਵਿੱਚ ਸੀਟ ਨੂੰ ਐਸਸੀ ਸੀਟ ਤੇ ਕੀਤੀ ਜਾਵੇ। ਜੇਕਰ ਨਹੀਂ ਹੁੰਦਾ ਤਾਂ ਅਸੀਂ ਇਸ ਨੂੰ ਆਪਣਾ ਕੋਰਟ ਤੱਕ ਜਾਂ ਹੋਰ ਜਿੰਨਾ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਨੂੰ ਐਸਸੀ ਸੀਟ ਸਾਡਾ ਕੀਤਾ ਜਾਵੇ ਸਰਪੰਚੀ।
ਨਹੀਂ, ਜਿਹੜਾ ਐਲਾਨ ਆ ਉਹ ਤਾਂ ਹੋ ਚੁੱਕਿਆ, ਕੀ ਲੱਗਦਾ ਵੀ ਇਹ ਟੁੱਟ ਜੂਗੀ ਤੁਹਾਨੂੰ?
ਟੁੱਟ ਸਕਦੀ, ਸਟੇ ਲੈ ਲਾਂਗੇ।
ਪੰਚਾਇਤੀ ਐਲਾਨ ਤਾਂ ਹੋ ਚੁੱਕਿਆ ਜਾਂਦਾ, ਐਲਾਨ ਕਰਨ ਤੋਂ ਪਹਿਲਾਂ ਤੁਸੀਂ ਡੀਸੀ ਨੂੰ ਮਿਲਣਾ ਸੀ ਇਹਦੇ ਸਬੰਧ 'ਚ। ਇਹ ਤਾਂ ਸਾਰਾ ਕੰਮ ਡੀਸੀ ਨੇ ਕਰਨਾ ਹੁੰਦਾ। ਹੁਣ ਇਹ ਐਮਐਲਏ ਆ, ਉਹ ਇਹ ਕਹਿ ਰਿਹਾ ਵੀ ਸਾਡੇ ਵੱਸ ਕੁਝ ਨਹੀਂਗਾ, ਇਹ ਸਾਰਾ ਰਿਪੋਰਟ ਡੀਸੀ ਨੇ ਬਣਾ ਕੇ ਭੇਜਣੀ ਹੁੰਦੀ ਹੈ। ਤੇ ਜੇਕਰ ਐਲਾਨ ਤੋਂ ਪਹਿਲਾਂ ਤੁਸੀਂ ਉਹਨਾਂ ਨੂੰ ਮਿਲਦੇ, ਹੱਲ ਹੋ ਜਾਣਾ ਸੀ। ਹੁਣ ਹੋ ਜੂ ਹੱਲ ਤੁਹਾਡਾ?
ਹੁਣ ਫਿਰ ਕੋਰਟ ਸਟੇ ਲੈ ਲਾਂਗੇ, ਸਟੇ ਲੈ ਲਾਂਗੇ ਕੋਰਟ ਤੋਂ, ਹਾਈ ਕੋਰਟ ਤੋਂ ਜੀ।
ਕੀ ਤੁਹਾਡਾ ਲੱਗਦਾ ਵੀ ਜਿਹੜੇ ਇਲੈਕਸ਼ਨ ਰੁਕ ਜਾਣਗੇ?
ਰੁਕ ਜਾਣਗੇ, ਸਟੇ ਹੋ ਜਾਊਗਾ ਜੀ। ਹਾਂਜੀ, ਜੇ ਸਟੇ ਲਵਾਂਗੇ ਹਾਈ ਕੋਰਟ ਤੋਂ, ਸਟੇ ਲੈਟਰ ਪਾ ਦਾਂਗੇ ਭਾਈਚਾਰਾ ਸਾਡਾ ਜੀ।
ਸਟੇ ਲੈਣ ਤੇ ਵੀ ਕਾਫੀ ਲੰਮਾ ਸਮਾਂ ਲੱਗ ਜਾਂਦਾ, ਅੱਗੇ ਕਾਫੀ ਲੀਡਰ ਵੀ ਲੈਂਦੇ ਰਹਿੰਦੇ ਆ, ਉਹ ਸਮਾਂ ਲੱਗ ਜਾਂਦਾ।
ਗਾਂਹ ਵਾਸਤੇ ਪ੍ਰੋਸੈਸ ਤਾਂ ਫਿਰ ਪੱਧਰਾ ਹੋਊਗਾ ਨਾ ਜੀ। ਚੌਥੀ ਵਾਰ ਤੜਾ ਲਈ, ਪਿਛਲੀ ਵਾਰ ਵੀ ਤੜਾ ਲਈ ਸੀ, ਹੁਣ ਵੀ ਤੜਾ ਲਈ, ਫਿਰ ਇਹ ਰਾਹ ਹੀ ਇਹਨਾਂ ਦਾ ਹੈਗਾ ਜੀ। ਇੱਕ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਜੀ। ਅਸੀਂ ਤਾਂ ਆਪਦੇ ਹੱਕ ਦੀ ਸਰਕਾਰ ਤੋਂ ਮੰਗ ਕਰਦੇ ਜੀ। ਹਾਂਜੀ, ਵੀ ਇਹ ਹਰ ਕੇ ਵਾਰੀ ਤੜਾ ਲੈਂਦੇ ਆ। 1998 ਚ ਬਣਿਆ ਸੀ ਬਿੱਲੂ ਸਰਪੰਚ ਜੀ, ਉਸ ਤੋਂ ਬਾਅਦ ਮਲਕੀਤ ਸਰਪੰਚ ਬਣ ਗਿਆ ਆਹ ਸਮਿੰਦਰ ਜੀ, ਫਿਰ ਬਣ ਗਿਆ ਮਲਕੀਤ ਜੀ, ਫਿਰ ਬਣ ਗਿਆ ਸੀਰਾ ਜੀ, ਫਿਰ ਮਨਮੋਹਨ ਸਿੰਘ ਬਣੇ। ਸਾਡੀ ਮਨਮੋਹਨ ਸਿੰਘ ਬਣ ਕੇ ਵਾਰੀ ਸੀ, ਪਰ ਹੁਣ ਸਾਡੀ ਵਾਰੀ ਫਿਰ ਆਈ ਸੀ। ਐਸਸੀ ਮਤਲਬ ਲੇਡੀਜ਼ ਲੜਨੀ ਸੀ, ਹੁਣ ਐਸਸੀ ਫਿਰ ਤੜਾ ਕੇ ਫਿਰ ਇਹਨਾਂ ਨੇ ਜਨਰਲ ਕਰਾ ਲਈ ਹੈ। ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ ਜੀ। ਅਸੀਂ ਪਰ ਜੋ ਨਿਖੇਧੀ ਕਰਦੇ ਹਾਂ।
ਜਿਹੜਾ ਕੰਮ ਪਿਛਲੀਆਂ ਸਰਕਾਰਾਂ ਚੱਲਦਾ ਸੀ, ਲੋਕ ਕਹਿੰਦੇ ਸੀ ਅਕਾਲੀ ਕਾਂਗਰਸੀ ਜਿਹੜੇ ਧੱਕਾ ਕਰਦੇ ਆ ਔਰ ਮਨਮਰਜ਼ੀਆਂ ਕਰਦੇ ਆ, ਕੋਈ ਇਹਨਾਂ ਸਰਕਾਰਾਂ 'ਚ ਵੀ ਚੱਲਦਾ ਉਹ?
ਬਿਲਕੁਲ ਜੀ, ਮੈਂ ਫੇਰ ਇਹ ਗੱਲ ਕਵਾਂ ਕਿ ਧੱਕੇ ਦੀ ਗੱਲ ਥਾਂ ਥਾਂ ਤੇ ਚਿੱਟਾ, ਥਾਂ ਥਾਂ ਤੇ ਝੂਠ ਤੂਫਾਨ, ਥਾਂ ਥਾਂ ਤੇ ਕਾਰਾਗਰੀ ਚੱਲ ਰਹੀ ਹੈ। ਜਿਹੜੇ ਬੰਦੇ ਹੁਣ ਮੈਂ ਇਹ ਕਵਾਂ, ਅੱਜ ਮੈਂ ਤੁਹਾਡੇ ਨਾਲ ਬੋਲਿਆ, ਹੋ ਸਕਦਾ ਸਾਜ਼ਿਸ਼ ਚੱਲਦੀ ਹੋਵੇ ਵੀ ਪੰਡਤ ਨੂੰ ਕੁੱਟ ਕੇ ਇਹਦੇ ਤੇ ਕੋਈ ਝੂਠਾ ਝਾਠਾ ਪਰਚਾ ਪਾ ਕੇ ਤੇ ਅੰਦਰ ਦੇ ਗਏ, ਕਿਉਂਕਿ ਕੱਲ੍ਹ ਨੂੰ ਇਲੈਕਸ਼ਨ ਆਉਣੇ ਆ, ਇਹ ਵਿੱਚ ਅੜੂਗਾ, ਸਾਡੀਆਂ ਵੋਟਾਂ ਵੀ ਖਰਾਬ ਕਰੂਗਾ। ਪਰ ਮੈਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ, ਮੇਰੇ ਤੇ ਉਹ ਮਹਾਂਦੇਵ ਮੇਰੀ ਮਾਈ ਦਾ ਹੱਥ ਹੈ। ਬੇਸ਼ੱਕ ਮੇਰੇ ਤੇ ਕੋਈ ਪਰਚਾ ਦੇ ਦੇ, ਮੈਨੂੰ ਤਾਂ ਕੋਈ ਡਰ ਨਹੀਂ। ਲੰਮਾ ਮੈਂ ਨਾ ਜਾਵਾਂ ਕਿ ਮੇਰੇ ਭਰਾ ਖੜੇ ਐ, ਬਸ ਮੈਂ ਇਹ ਡਿਮਾਂਡ ਕਰਦਾ ਵੀ ਇਹ ਸ਼ੀਟ ਗੰਗਾ ਦੀ ਜੋ ਵੀ ਹੈ ਰਿਜ਼ਰਵ ਹੋਣੀ ਚਾਹੀਦੀ ਹੈ, ਸਾਡੀ ਡਿਮਾਂਡ ਇਹ ਹੈ।
ਹਾਂਜੀ ਲੱਖਾ ਜੀ।
ਅੱਜ ਜੋ ਸਾਡਾ ਇਹ ਇਕੱਠੇ ਹੋਣ ਦਾ ਮਕਸਦ ਇਹੀ ਹੈ ਕਿ ਸਾਡੇ ਆਉਂਦੇ ਪਿਛਲੇ 20 ਸਾਲਾਂ ਤੋਂ ਜਨਰਲ ਸਰਪੰਚੀ ਆ ਰਹੀ ਆ, ਤੇ ਜਦੋਂ ਕਿ ਸਾਡਾ ਪਿਛਲੇ ਪਲਾਨ 'ਚ ਵੀ ਹੱਕ ਬਣਦਾ ਸੀਗਾ, ਉਦੋਂ ਵੀ ਐਮਐਲਏ ਪ੍ਰੀਤਮ ਨੇ ਇਹ ਦੇ ਕੇ ਲਿਸਟ ਕਰਾਤੀ, ਜਨਰਲ ਕਰਾਤੀ। ਇਸ ਵਾਰ ਵੀ ਸਾਡਾ ਜਗਸੀਰ ਸਿੰਘ ਵੀ ਐਮਐਲਏ, ਉਹ ਬਹੁਤ ਧੱਕਾ ਕਰੀ ਜਾਂਦਾ ਪਿੰਡਾਂ ਦੇ ਵਿੱਚ, ਥਾਂ ਥਾਂ ਦੀਆਂ ਰਿਪੋਰਟਾਂ ਆਈ ਜਾਂਦੀਆਂ। ਤੇ ਅਸੀਂ ਤਾਂ ਭਗਵੰਤ ਮਾਨ ਤੋਂ ਵੀ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਐਸਸੀ ਕੋਟਾ ਸਾਨੂੰ ਦਿੱਤਾ ਜਾਵੇ। ਜੇ ਨਾ ਆਇਆ ਤਾਂ ਅਸੀਂ ਉੱਚ ਪੱਧਰ ਤੇ ਜਿੱਥੋਂ ਤੱਕ ਸਾਨੂੰ ਸੰਘਰਸ਼ ਕਰਨਾ ਪਿਆ ਕਰਾਂਗੇ, ਡੀਸੀ ਦਫ਼ਤਰ ਘੇਰਾਂਗੇ, ਸੜਕਾਂ ਜਾਮ ਕਰਾਂਗੇ, ਜਿੱਥੋਂ ਤੱਕ ਵੀ ਸਾਨੂੰ ਮਰਨ ਮਿਟਣ ਤੱਕ ਹੋਇਆ ਕੰਮ ਅਸੀਂ ਕਰਾਂਗੇ।
ਜੀ, ਜਿਹੜੀ ਤੁਸੀਂ ਐਮਐਲਏ ਦੀ ਗੱਲ ਕਰਦੇ ਵੀ ਐਮਐਲਏ ਧੱਕਾ ਕਰਦਾ, ਇੱਥੇ ਨਗਰ ਖੜਾ, ਪੁੱਛਾਂਗੇ ਕਿ ਜਗਸੀਰ ਸਿੰਘ ਮਾਸਟਰ ਜਿਹੜਾ ਐਮਐਲਏ ਧੱਕਾ ਕਰਦਾ ਤੁਹਾਡੇ ਨਾਲ?
ਹਾਂਜੀ, ਬਿਲਕੁਲ ਕਰਦਾ ਜੀ।
ਕਿਸ ਤਰ੍ਹਾਂ ਧੱਕਾ?
ਸਾਡੇ ਨਾਲ ਪਿਛਲੀ ਵਾਰੀ ਵੀ ਧੱਕਾ ਹੋਇਆ ਜੀ, ਆਹ ਵੀ ਸਾਡੇ ਨਾਲ ਧੱਕਾ ਹੀ ਆ ਹੁਣ। ਇਹ ਐਮਐਲਏ ਦੇ ਸਪੋਰਟ ਦੇ ਨਾਲ ਹੀ ਇਹ ਰਿਜ਼ਰਵ ਟੁੱਟੀ ਹੈ ਜੀ।
MLA ਨੇ ਰਿਜ਼ਰਵ ਤੜਾਈ ਆ। ਇਹ ਸਾਡੀ ਵੋਟ ਦਾ ਕੋਈ ਹੱਕ ਨਹੀਂਗਾ ਵੀ ਸਾਡਾ ਕੋਈ ਮੁੱਲ ਨਹੀਂਗਾ ਸਾਡੀ ਵੋਟ ਦਾ। ਅਸੀਂ ਵੀ ਤਾਂ ਅਕਸਰ ਉਹਨਾਂ ਨੂੰ ਵੋਟਾਂ ਪਾਈਆਂ ਹੈ। ਅਸੀਂ ਵੀ ਵੋਟਾਂ ਪਾਈਆਂ, ਸਾਡੇ ਭਾਈਚਾਰੇ ਨੇ ਵੀ ਪਾਈਆਂ ਹੈ। ਸਾਡੀ ਵੋਟ ਦਾ ਮੁੱਲ ਤਾਂ ਸਾਨੂੰ ਅਕਸਰ ਸਾਡਾ ਹੱਕ ਤਾਂ ਦਿਓ। ਸਾਡਾ ਵੀ ਹੱਕ ਵਾ, ਸਾਡੇ ਨਾਲ ਰਿਜ਼ਰਵੇਸ਼ਨ ਹੈਗੀ ਸਾਰਾ ਰਿਜ਼ਰਵ, ਪਿਛਲੀ ਵਾਰੀ ਵੀ ਸੀਗੀ, ਉਹ ਵੀ ਤੜਾ ਲਈ ਸੀਗੀ। ਉਦੋਂ ਕਾਂਗਰਸ ਦੇ ਸਰਕਾਰ ਸੀਗੀ, ਉਦੋਂ ਵੀ ਤੜਾ ਲਈ ਸੀਗੀ। ਐਤਕੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਵੀ ਤੜਾ ਲਈ MLA Jagsir Singh ਨੂੰ ਕਹਿ ਕੇ। ਇਹ ਆਏ ਵਾਰੀ ਐਂ ਕਰਦੇ ਜੀ, ਫਿਰ ਇਹਨਾਂ ਦਾ ਆਪ ਦੀ ਮਰਜ਼ੀ ਹੁੰਦੀ ਹੈ, ਕਿਸੇ ਦੇ ਕਾਰਡ ਕੱਟਤੇ ਜੀ, ਕਿਸੇ ਦੇ ਰਾਸ਼ਨ ਕਾਰਡ ਕਟਾਤਾ, ਕਿਸੇ ਦੀ ਪੈਨਸ਼ਨ ਕਟਾਤੀ, ਕਿਸੇ ਦੇ ਕੁਛ ਕਰਾਤਾ। ਇਹ ਫਿਰ ਆਪਦੀ ਮਰਜ਼ੀ ਕਰਦੇ ਆ ਜੀ। ਉਹ ਕਦੇ ਤਾਂ ਸਾਡਾ ਕੋਈ ਇਹੋ ਜਿਹਾ ਭਾਈਚਾਰੇ ਦੇ ਵਿੱਚ ਕੋਈ ਸਰਪੰਚ ਬਣੇ ਜਿਹੜਾ ਗਰੀਬਾਂ ਦੀ ਗੱਲ ਸੁਣੇ
ਜੀ,
ਵੀ ਇਹ ਇਹਨਾਂ ਦੇ ਹੱਕ ਦੇਵੇ, ਆਹ ਇਹਨਾਂ ਨੂੰ ਇਹਨਾਂ ਦੇ ਹੱਕਾਂ ਬਾਰੇ ਲੜੇ। ਇਹ ਤਾਂ ਹੁਣ ਆਪਦਾ ਕਿ ਇੱਕ ਵਾਰੀ ਸਰਪੰਚੀ ਲੈ ਲਈ, ਜਿੰਨਾ ਇਹਨਾਂ ਦਾ ਪੈਸਾ ਲਾ ਲਿਆ, ਫਿਰ ਇਹ ਆਪਦੇ ਢਿੱਡ ਭਰਦੇ ਆ ਜੀ। ਸਾਡੇ ਆਹ ਸ਼ਮਸ਼ਾਨ ਘਾਟਾਂ ਦੀ ਪਿਛਲੀ ਕੰਧ ਡਿੱਗੀ ਪਈ ਆ ਜੀ, ਇਹਨੂੰ ਘੱਟ ਤੋਂ ਘੱਟ ਵੀ 2 ਸਾਲ ਹੋ ਗਏ, ਪਰ ਹਜੇ ਤੱਕ ਕਿਸੇ ਨੇ ਇਹਦੇ ਵਿੱਚ ਐ ਨਹੀਂ ਕਿਹਾ ਵੀ ਆ ਮੰਨ ਲਓ ਜੇ ਉਧਰ ਪਰੇ ਕਣਕ ਬੀਜੀ ਪਈ ਆ ਜੀ, ਉਦੋਂ ਕੋਈ ਅਣਹੋਣੀ ਹੋ ਗਈ, ਇਹਦੇ ਵਿੱਚੋਂ ਕੋਈ ਚੰਗਿਆੜਾ ਜਾ ਕੇ ਕਣਕ ਦੇ ਵਿੱਚ ਡਿੱਗ ਪਿਆ, ਉਦੋਂ ਤਾਂ ਇਹ ਹਰਜਾਨਾ ਪਾਉਣਗੇ ਵੀ ਇਹਨਾਂ ਦੇ ਉਹਦੇ ਵਿੱਚੋਂ ਉਹ ਹੋਇਆ ਹੈ। ਪਰ ਕੰਧ ਘਟਾਉਣ ਬਾਰੇ ਕੋਈ ਨਹੀਂ ਸੋਚ ਰਿਹਾ। ਇਹ ਆਪਦੀ ਬਸ ਆਪਦੇ ਢਿੱਡ ਭਰਨ ਤੇ ਹੈ ਜੀ। ਇਹ ਸਾਡੇ ਨਾਲ ਧੱਕਾ ਹੋ ਰਿਹਾ ਪੂਰਾ ਜੀ।
ਜੀ, ਹੋਰ ਵੀ ਗੱਲਬਾਤ ਕਰਾਂਗੇ। ਕੀ ਲੱਗਦਾ, ਸਰਕਾਰ ਕਹਿੰਦੀ ਸੀ ਕਿਸੇ ਨਾਲ ਧੱਕਾ ਨਹੀਂ ਹੋਊਗਾ, ਆਮ ਲੋਕਾਂ ਦੀ ਸਰਕਾਰ ਆ, ਇਹ ਪਿੰਡਾਂ 'ਚੋਂ ਚੱਲਿਆ ਕਰੂ, ਇਹ ਸੱਥਾਂ 'ਚੋਂ ਚੱਲਿਆ ਕਰੂਗੀ?
ਨਹੀਂ, ਧੱਕਾ ਹੋ ਰਿਹਾ ਜੀ ਪੂਰਾ ਹੀ। ਹਾਂ, ਜਿਹੜੇ ਹਿਸਾਬ ਨਾਲ ਸਰਕਾਰ ਵਾਅਦੇ ਕਰਕੇ ਆਈ ਸੀਗੀ, ਉਹ ਕੋਈ ਵੀ ਵਾਅਦਾ ਪੂਰਾ ਨਹੀਂ ਹੋ ਰਿਹਾ। ਨਸ਼ੇ ਵੀ ਉਸ ਤਰ੍ਹਾਂ ਹੀ ਚੱਲ ਰਹੇ ਆ ਤੇ ਸਾਡਾ ਪਿੰਡ ਗੰਗਾ ਬਲੂਕੀ ਦੇ ਨਾਲ ਹੁਣ ਸਾਡਾ ਹੱਕ ਬਣਦਾ ਸੀ, ਰਿਜ਼ਰਵ ਸੀਟ ਸੀਗੀ ਤੇ ਕਈ ਲੋਕਾਂ ਨੇ ਜਰਨਲ ਕਰਵਾ ਲਈ ਹੈ ਤੇ ਅਸੀਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡਾ ਬਣਦਾ ਹੱਕ ਆ, ਜਿਹੜੀ ਰਿਜ਼ਰਵ ਸ਼ੀਟ ਹੈ, ਉਹ ਸਾਡੀ ਰਿਜ਼ਰਵ ਸਾਨੂੰ ਦਿੱਤੀ ਜਾਵੇ ਤੇ ਸਾਡੇ ਰਿਜ਼ਰਵ ਸਰਪੰਚ ਬਣੇ।
ਜੀ, ਹੋਰ ਵੀ ਜਾਣਕਾਰੀ ਲੈ ਲਾਂਗੇ, ਪਿੰਡ ਚੋਂ ਆਏ ਨੇ। ਕਿਵੇਂ ਲੱਗਦਾ ਬਾਪੂ ਜੀ ਤੁਹਾਨੂੰ?
ਠੀਕ ਹੈ ਜੀ।
ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਅਸੀਂ ਆਪਦੇ ਹੱਕ ਭਾਲਦੇ ਆ, ਸਾਨੂੰ ਜ਼ਰੂਰ ਮਿਲਣਾ ਚਾਹੀਦਾ। 20 ਸਾਲ ਹੋ ਗਏ ਰਿਜ਼ਰਵ ਟੁੱਟਦੀ ਨੂੰ, ਇਹ ਤੜਾਉਂਦੇ ਆ। ਭਾਈਚਾਰਾ ਰਲ ਕੇ ਅਸੀਂ ਆਪਦਾ ਆਪਦਾ ਸਰਪੰਚ ਬਣਾਵਾਂਗੇ, ਕੋਈ ਬਣਾਏਗੇ ਕਿ ਜਿਹਦੇ ਮਰਜ਼ੀ ਸਿਰ ਤੇ ਹੱਥ ਧਰ ਗਏ, ਠੀਕ ਹੈ ਨਾ? ਭਗਵੰਤ ਮਾਨ ਨੂੰ ਵੀ ਇਹੀ ਮੰਗ ਕਰਦੇ ਆ ਵੀ ਪਹਿਲੀ ਕਲਮ ਉਹਨੇ ਇਹ ਕਹੀ ਸੀ ਵੀ ਮੈਂ ਬੇਰੁਜ਼ਗਾਰੀ ਬੰਦ ਕਰੂੰਗਾ ਤੇ ਸਾਡੀ ਬੇਰੁਜ਼ਗਾਰੀ ਉਵੇਂ ਚੱਲੀ ਜਾਂਦੀ ਹੈ। ਕਿੱਥੇ ਆ ਭਗਵੰਤ ਮਾਨ ਬੈਠਾ, ਕਿੱਥੇ ਬੇਰੁਜ਼ਗਾਰੀਆਂ ਉਹਦੀਆਂ? ਸਾਡੀ ਗੱਲ ਕੋਈ ਮੰਗ ਪੂਰੀ ਨਹੀਂ ਕਰੀ ਉਹਨੇ, ਠੀਕ ਹੈ ਨਾ? ਇਹ MLA ਜਿੰਨੇ ਵੀ ਬਣਦੇ ਆ, ਸਾਰੇ ਨਾਲ ਰਲ ਜਾਂਦੇ ਆ ਭਾਈਚਾਰੇ ਦੇ ਤੇ ਇਹਦੇ ਸਾਡੇ ਜਿਵੇਂ ਜਿੰਨੇ ਭਾਈ ਵੀਰ ਹੈਗੇ ਸਾਡੇ ਜਨਰਲ ਆ, ਇਹ ਨਾਲ ਰਲ ਕੇ ਸਾਰੇ ਕੰਮ ਇਹ ਤੜਵਾਈ ਹੈ। 20 ਸਾਲ ਹੋ ਗਏ ਟੁੱਟਦੀ ਨੂੰ। ਅਸੀਂ ਐਤਕੀ ਹੱਕ ਆਪਦਾ ਭਾਲਦੇ ਆ ਵੀ ਸਾਨੂੰ SC quota ਮਿਲਣਾ ਜ਼ਰੂਰੀ ਚਾਹੀਦਾ।
ਜੇਕਰ ਨਹੀਂ ਟੁੱਟਦੀ ਤਾਂ ਤੁਹਾਡਾ ਕੋਈ ਸੰਘਰਸ਼ ਕੀ ਹੋਊਗਾ?
ਸੰਘਰਸ਼ ਅਸੀਂ ਜੀ ਕੋਰਟ 'ਚ ਲਾਵਾਂਗੇ, ਕਿਸੇ ਕੋਰਟ 'ਚ ਲਾਵਾਂਗੇ ਜੀ, ਤੁਹਾਡਾ ਕੋਰਟ ਨੇ ਸੁਣਨੀ ਸਾਡੀ। ਧਰਨਾ, ਕਾਨੂੰਨੀ ਕਾਰਵਾਈ ਕਰਾਂਗੇ, ਧਰਨਾ ਵੀ ਲਾਵਾਂਗੇ ਜੇ ਸਾਡੀ ਨਹੀਂ ਸੁਣਵਾਈ ਹੁੰਦੀ ਤਾਂ। ਹਾਂ, ਅਸੀਂ ਆਪਦਾ ਜ਼ੋਰ ਲਾਵਾਂਗੇ ਜੀ ਕਿ 20 ਸਾਲ ਹੋ ਗਏ ਆ, ਸਾਡੀ ਦੋ ਵਾਰੀ ਰਿਜ਼ਰਵ ਆਈ ਸੀਗੀ, ਉਹ ਸਾਡੀ ਟੁੜਵਾ ਦਿੰਦੇ ਆ ਜੀ।
ਤੁਸੀਂ ਵੋਟਾਂ ਤਾਂ ਐਮਐਲਏ ਨੂੰ ਤੁਸੀਂ ਲੋਕਾਂ ਨੇ ਵੀ ਪਾਈਆਂ, ਜਾਣੀ ਕਿ ਜਗਸੀਰ ਮਾਸਟਰ ਨੂੰ ਪਾਇਆ, ਤੁਹਾਡਾ ਵੀ ਓਨਾ ਹੱਕ ਸੀ, ਤੁਸੀਂ ਉਹਨੂੰ ਮਿਲ ਸਕਦੇ ਸੀ ਵੀ ਜਿਹੜੀ ਇਹ ਰਿਜ਼ਰਵੇਸ਼ਨ ਤੁੜਾਈ ਗਈ ਆ, ਕਿਉਂ ਤੁੜਾਈ ਗਈ ਆ, ਉਹਦੇ ਨਾਲ ਕੋਈ ਗੱਲਬਾਤ ਹੋਈ ਕਿਤੇ ਟੇਬਲ ਤੇ ਬੈਠ ਕੇ?
ਅੱਛਾ, ਇਹਦਾ ਤੁਹਾਨੂੰ ਮੈਂ ਜਵਾਬ ਦੇ ਦਿਆਂ। ਮੈਂ ਇੱਕ ਫਰਜ਼ੀ ਗੱਲ ਕਰਨੀ ਨਹੀਂ ਚਾਹੁੰਦਾ ਸੀ, ਲੇਕਿਨ ਹੁਣ ਮੈਨੂੰ ਕਰਨੀ ਪੈਗੀ। ਉਹ ਕੀ ਜੀ, ਮਾਸਟਰ ਜੀ ਦੇ ਰਾਜ ਦੇ ਵਿੱਚ ਸਾਡੇ ਉੱਥੇ ਨਾਲ ਸਰਕਾਰੀ ਚੌਂਕ ਸੀ ਮੇਰੇ 22 ਫੁੱਟ, ਤੇ ਧੱਕੇ ਦੇ ਨਾਲ ਸਾਰਾ ਪਿੰਡ ਗਵਾਹ ਹੈ, ਉਹ ਮਹਿਲਾ ਪੁਲਿਸ ਮੁਲਾਜ਼ਮ ਵੀ ਆ ਮੇਰੇ ਗੁਆਂਢੀਆਂ। ਮਾਸਟਰ ਜੀ ਦੀ ਸਪੋਰਟ ਤੇ ਇਹਨਾਂ ਦਾ ਇੱਕ ਬਲਾਕ ਪ੍ਰਧਾਨ ਨਿਰਮਲ ਸੀਗਾ, ਇੱਕ ਮੁੰਡਾ ਹੋਰ ਸੀ, ਇਹ ਜਿਹੜੇ ਆਪ ਵਾਲੇ ਸੀ, ਇਹ ਕਹਿੰਦੇ ਮਾਸਟਰ ਕਹਿੰਦਾ ਵੀ ਜਾ ਕੇ ਸਰਕਾਰੀ ਜਗ੍ਹਾ ਰੋਕੋ, ਤੇ ਉਹ ਉੱਥੇ ਕਬਜ਼ਾ ਕੀਤਾ ਗਿਆ। ਮੇਰੇ ਨਾਲ ਚੱਲੋ, ਤੁਹਾਨੂੰ ਫੋਟੋ ਦੇਵਾਂ, ਆਇਡੈਂਟੀ ਦੇਵਾਂ। ਮੈਂ ਤਹਿਸੀਲਦਾਰ ਲਿਆਇਆ, ਤਹਿਸੀਲਦਾਰ ਨੂੰ ਵਿਚਾਰੇ ਨੂੰ ਅੰਦਰ ਵਾੜ ਕੇ ਲੈ ਦੇ ਕੇ ਕਰਕੇ ਕੋਈ 20-30 ਹਜ਼ਾਰ ਰੁਪਇਆ ਦੇ ਕੇ, ਥਾਪੀ ਦੇ ਕੇ ਤੇ ਉਹਨੂੰ ਮੋੜਤਾ ਇਹਨਾਂ ਨੇ। ਆਹ ਹਾਲਤ ਐਮਐਲਏ ਦੇ ਰਾਜ 'ਚ ਹੋਈ ਜਾਂਦਾ, ਅਸੀਂ ਉਹਦੇ ਤੋਂ ਉਮੀਦ ਕੀ ਕਰਗੇ? ਜਦੋਂ ਸਰਕਾਰ ਦੇ ਪਹਿਲੇ ਦਿਨ ਹੀ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਹੋ ਗਿਆ 12 ਫੁੱਟ ਜਗ੍ਹਾ ਤੇ, ਤੇ ਉਹ ਮਾਸਟਰ ਤੇ ਅਸੀਂ ਵਿਚਾਰੇ ਤੇ ਆਸ ਕੀ ਜਾ ਕੇ ਰੱਖ ਕੇ ਕਰਾਂਗੇ? ਉਹਦੇ ਕੋਲੇ ਜਾਵਾਂਗੇ ਤਾਂ ਹੋਰ ਛਿੱਤਰ ਖਾਵਾਂਗੇ। ਇਸ ਲਈ ਅਸੀਂ ਸਾਡਾ ਮੈਂ ਕਿਸੇ ਵੀ ਪਾਰਟੀ ਦੇ ਨਾਲ ਕਰਕੇ ਨਹੀਂ ਬੋਲ ਰਿਹਾ, ਨਾ ਮੈਂ ਕਾਂਗਰਸ ਵੱਲੋਂ ਬੋਲ ਰਿਹਾ, ਨਾ ਮੈਂ ਅਕਾਲੀ ਦਲ ਵੱਲੋਂ ਬੋਲ ਰਿਹਾ, ਨਾ ਮੈਂ ਹੋਰ ਵੱਲੋਂ ਬੋਲ ਰਿਹਾ। ਮੈਂ ਸਿਰਫ ਆਪਦੀ ਬ੍ਰਾਹਮਣ ਸਭਾ ਵੱਲੋਂ ਬੋਲ ਰਿਹਾ ਤੇ ਸੱਚਾਈ ਤੇ ਖੜੇ ਆ, ਸੱਚ ਤੇ ਖੜਾਂਗੇ। ਬੇਸ਼ੱਕ ਸਾਡੀ ਪਾਰਟੀ ਵੀ ਕਿਸੇ ਨਾਲ ਧੱਕਾ ਕਰਦੀ ਹੈ ਤੇ ਮੈਂ ਸਾਲਿਆਂ ਨੂੰ ਮੂਹਰੇ ਲਾ ਲੂੰਗਾ। ਬੇਸ਼ੱਕ ਮੇਰੇ ਤੇ ਐਲੀਗੇਸ਼ਨ ਲਾਉਣ ਵੀ ਤੂੰ ਗਾਲ ਕੱਢਦਾ ਸੀ। ਮੈਂ ਕਾਂਗਰਸ ਪਾਰਟੀ ਦਾ ਵੀ ਨੁਮਾਇੰਦਾ ਰਿਹਾ ਤੇ ਹੈਗਾ ਵੀ ਹਾਂ ਹੋਵਾਂ, ਅੱਜ ਮੈਂ ਬ੍ਰਾਹਮਣ ਸਭਾ। ਬਸ ਕੰਮ ਕਰਨ ਵਾਲੀ ਇਹ ਹੈ ਵੀ ਜਿਹੜਾ ਸਾਡੀ ਡਿਮਾਂਡ ਇਹ ਕੀਤੀ ਜਾਂਦੀ ਹੈ ਵੀ ਐਮਐਲਏ ਹੈ ਭਾਵੇਂ ਚਾਹੇ ਇਹ ਭਗਵੰਤ ਮਾਨ ਮੁੱਖ ਮੰਤਰੀ ਹੈ, ਵੀ ਸਾਡੇ ਪਿੰਡ ਦੀ ਹੈ ਜਿਹੜੀ ਸੀਟ ਰਿਜ਼ਰਵ ਹੋਣੀ ਚਾਹੀਦੀ ਹੈ। ਕੀ ਗੱਲ, ਇਹ ਭਾਈਚਾਰਾ ਇਹ ਇਨਸਾਨ ਨਹੀਂ ਵਿਚਾਰੇ? ਇਹ ਸਾਰੀ ਦਿਹਾੜੀ ਕੰਮ ਕਰਦੇ ਆ, ਇਹਨਾਂ ਲੋਕਾਂ ਤੋਂ ਇਹ ਜਿੱਤ ਕੇ ਮੁੜ ਕੇ ਇਹਨਾਂ ਦੇ ਛਿੱਤਰ ਮਾਰਨ ਲੱਗ ਜਾਂਦੇ ਆ। ਇਹ ਕੀ ਕਾਰਨ? ਇਹਨਾਂ ਨੂੰ ਇਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਮਹਿੰਦਰ ਸਿੰਘ ਬਣੇ, ਅਸੀਂ ਨਹੀਂ ਕਹਿੰਦੇ ਲਖਵੰਤ ਸਿੰਘ ਬਣੇ। ਜਿਹਦੇ ਉੱਤੇ ਸਾਡਾ ਸਮਾਜ ਹੱਥ ਧਰ ਦੂਗਾ ਭਾਈਚਾਰੇ ਦੇ ਉੱਤੋਂ, ਅਸੀਂ ਉਹਦੀ ਮਦਦ ਕਰਾਂਗੇ, ਉਹਨੂੰ ਅਸੀਂ ਸਰਪੰਚ ਦੇ ਕਾਬਲ ਸਮਝ ਕੇ ਸਰਪੰਚੀ ਦੇਵਾਂਗੇ। ਜੇਕਰ ਇਹ ਧੱਕਾ ਕਰਨਗੇ, ਅੱਜ ਕਹਿਣਗੇ ਆਹ ਬੋਲਦਾ ਸੀ, ਆਹ ਬੋਲਦਾ ਸੀ, ਅਸੀਂ ਪਰਚਾ ਦੇ ਦਿਆਂਗੇ, ਮੈਨੂੰ ਕੋਈ ਡਰ ਨਹੀਂ। ਅੱਜ ਦੇਣਾ 5 ਦੇ ਦਿਓ, 10 ਦੇ ਦਿਓ, ਅਸੀਂ ਉੱਥੇ ਆਪਦਾ ਧਰਨਾ ਲਾਵਾਂਗੇ, ਨਹੀਂ ਤਾਂ ਅਸੀਂ ਕੋਰਟ ਦੇ ਵਿੱਚ ਕੇਸ ਲਾਵਾਂਗੇ।
ਤੁਸੀਂ ਕਹਿੰਦੇ ਵੀ ਕਾਂਗਰਸ ਪਾਰਟੀ ਨਾਲ ਤੁਸੀਂ ਜੁੜੇ ਹੋਏ ਹੋ ਤੁਹਾਡੀ ਕਾਂਗਰਸ ਨੇ ਇਹਨਾਂ ਨੂੰ ਸਿਖਾਇਆ, ਪਹਿਲਾਂ ਤੁਹਾਡੀ ਕਾਂਗਰਸ ਵੀ ਇਦਾਂ ਧੱਕੇ ਕਰਦੀ ਰਹੀ ਆ?
ਜੀ। ਨਹੀਂ ਜੀ, ਅੱਜ ਮੈਂ ਬ੍ਰਾਹਮਣ ਸਭਾ ਹੈ, ਕਾਂਗਰਸ ਪਾਰਟੀ 'ਚ ਮੈਂ ਹਾਂ ਹੈਗਾ ਹੈ, ਇਹ ਨਹੀਂ ਕਹਿੰਦਾ ਵੀ ਨਹੀਂ, ਲੇਕਿਨ ਮੈਂ ਤੁਹਾਨੂੰ ਇਹ ਬਿਆਨਬਾਜ਼ੀ ਕਰ ਰਿਹਾ, ਜੇ ਕਾਂਗਰਸ ਪਾਰਟੀ ਵੀ ਧੱਕਾ ਕਰੂਗੀ ਤਾਂ ਅਸੀਂ ਉਹਨੂੰ ਛੱਡ ਦਿਆਂਗੇ।
ਪਹਿਲਾਂ ਤਾਂ ਕਰਦੇ ਰਹੇ ਨਾ?
ਹਾਂਜੀ, ਕਰਦੇ ਰਹੇ ਆ।
ਜੇ ਪਹਿਲਾਂ ਉਹ ਕਹਿੰਦੇ ਤੁਸੀਂ ਸਿਖਾਇਆ, ਅਸੀਂ ਤੁਹਾਤੋਂ ਹੀ ਸਿੱਖੇ ਆ।
ਪਿਛਲੇ ਪਲਾਨ 'ਚ ਹੀ ਕਰਿਆ ਜੀ।
ਤੁਹਾਡੀ ਕਾਂਗਰਸ ਨੇ ਕਰਿਆ ਪਿਛਲੇ ਪਲਾਨ 'ਚ?
ਪਲਾਨ 'ਚ ਕਰਿਆ ਜੀ। ਪ੍ਰੀਤਮ ਸਿੰਘ ਐਮਐਲਏ ਸੀਗਾ, ਉਹਨੇ ਤੁੜਵਾਈ ਹੈ ਜੀ, ਉਹਨੇ ਤੁੜਵਾਈ ਹੈ ਤੇ ਐਤਕੀ ਜਗਸੀਰ ਸਿੰਘ ਨੇ ਤੁੜਾਤੀ।
ਹੁਣ ਇਹ ਧੱਕਾ ਕਰਨ ਲੱਗੇ ਸਾਡੇ ਨਾਲ।
ਨਹੀਂ, ਇੱਕ
ਉਸਕੀ ਲਾਠੀ ਉਸਕੀ ਭੈਂਸ ਕਹਿੰਦੇ ਤਾਂ ਕਹਾਵਤ ਹੈ ਵੀ ਉਹ ਹਾਂ।
ਹਾਂ, ਬਸ ਇਹੀ ਗੱਲ ਹੈ ਜੀ।
ਇੱਕ ਜੀ ਪ੍ਰੀਤਮ ਕੋਟ ਭਾਈ ਦੀ ਮੈਂ ਗੱਲ ਕਰਾਂ, ਤੁਸੀਂ ਇਹਨਾਂ ਕੋਈ ਵੀ ਪੱਖ ਕਰਦਾ ਹੈ, ਉਹਨੇ ਤੜਾਲੀ, ਚਲੋ ਕੋਈ ਨਹੀਂ, ਉਹ ਆਪਣੇ ਐਸੀ ਭਾਈਚਾਰੇ 'ਚ ਹੀ ਸੀ, ਉਹ ਰਮਦਾਸ ਕੇ ਸਿੱਖ ਸੀ, ਅਸੀਂ ਐਸੀ ਭਾਈਚਾਰੇ ਦੀ ਹੀ ਮਦਦ ਕਰੀ ਹੈ। ਹੁਣ ਤੁਸੀਂ ਮੈਨੂੰ ਸਵਾਲ ਕਰੋ ਵੀ ਤੁਸੀਂ ਕਾਂਗਰਸ ਦਾ ਸਵਾਲ ਕਰਤਾ, ਅਸੀਂ ਐਸੀ ਭਾਈਚਾਰੇ ਦੀ ਹੀ ਮਦਦ ਕਰੀ ਸੀਗੀ, ਨਾ ਕਿ ਅਸੀਂ ਕਿਸੇ ਜਰਨਲ ਬੰਦੇ ਦੀ ਮਦਦ ਕੀਤੀ ਹੈ। ਅੱਜ ਫੇਰ ਅਸੀਂ ਕਹਿਣੇ ਆ ਵੀ ਜਿਹੜਾ ਵੀ ਰਿਜ਼ਰਵ
ਐਮਐਲਏ ਨੇ ਤੁਰਾ ਤੋੜ ਕੇ ਨਾ ਪਿਛਲੀ ਵਾਰ ਐਮਐਲਏ ਨੇ ਤੋੜੀ ਆ। ਪਿਛਲੀ ਵਾਰ ਪ੍ਰੀਤਮਕੋਟ ਭਾਈ ਨੇ ਦੇ ਕੇ ਨਾ ਲਿਸਟ ਉੱਥੇ ਡੀਸੀ ਦੇ, ਤੇ ਉਹਨੇ ਤੜਾਈ ਸੀਗੀ, ਜਰਨਲ ਕਰਾਈ ਆ। ਜਿਹੜਾ ਮਨਮੋਹਨ ਸਰਪੰਚ ਉੱਠਿਆ, ਉਹਨੇ ਰਿਜ਼ਰਵ ਤੋਂ ਰਿਜ਼ਰਵ ਉਹਤੇ ਤੜਾਤੀ, ਇਹਨੇ ਵੀ ਤੜਾਤੀ। ਜਦੋਂ ਕਿ ਐਮਐਲਏ ਦੀ ਲਿਸਟ ਜਾ ਵੜੀ, ਉੱਥੇ ਡੀਸੀ ਦੀ ਕੋਈ ਪਾਵਰ ਨਹੀਂ ਰਹਿ ਜਾਂਦੀ। ਠੀਕ ਹੈ ਜੀ, ਐਮਐਲਏ ਨੇ ਲਿਸਟ ਬਣਾ ਕੇ ਦਿੱਤੀ ਡੀਸੀ ਨੂੰ, ਤਾਂ ਯੈਸ ਉਹਦੇ ਤੇ ਕਰਨੀ ਪੈਣੀ ਆ। ਇਹ ਸਰਕਾਰਾਂ ਦੇ ਕੰਮ ਚੱਲਦੇ, ਜਿਵੇਂ ਜਿਵੇਂ ਸਰਕਾਰਾਂ ਕਰੀ ਜਾਂਦੀਆਂ, ਕੋਈ ਬਦਲਾਅ ਨਹੀਂ। ਸਭ ਤੋਂ ਮੁੱਢ ਤੋਂ ਲੈ ਕੇ ਪਹਿਲਾਂ ਅਕਾਲੀ ਦਲ ਸੀ, ਕਾਂਗਰਸ ਸੀ ਸਾਰੀ, ਮੈਂ ਖੁਦ ਕਾਂਗਰਸੀ ਸੀ, ਸਾਰਾ ਇਹ ਚੱਲਦਾ ਹੀ ਹੋਇਆ। ਠੀਕ ਹੈ ਜੀ, ਹੁਣ ਵੀ ਉਹ ਬਾਂਕ ਵਾੜੀ ਆ ਤੇ ਅਸੀਂ ਤਾਂ ਫਿਰ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਸਾਡੀ ਡਿਮਾਂਡ ਪੂਰੀ ਕੀਤੀ ਜਾਵੇ, ਨਹੀਂ ਅਸੀਂ ਕੋਈ ਸੰਘਰਸ਼ ਕਰਾਂਗੇ।
ਬਾਕੀ ਜੀ ਅੱਜ ਸਾਡਾ ਕੋਈ ਕਾਂਗਰਸ ਨਾਲ ਨਹੀਂ, ਕੋਈ ਸਾਡਾ ਅਕਾਲੀ ਦਲ ਨਾਲ ਨਹੀਂ, ਮੈਂ ਕੋਈ ਕਾਂਗਰਸ ਨਹੀਂ। ਅੱਜ ਮੈਂ ਸਿਰਫ ਬ੍ਰਾਹਮਣ ਸਭਾ ਹੈ, ਮੈਂ ਸੱਚਾਈ ਤੇ ਖੜਾ, ਬਸ ਮੇਰੀ ਡਿਮਾਂਡ ਇਹ ਹੈ ਵੀ ਅਸੀਂ ਤਾਂ ਭਾਈ ਆਪਦੇ ਭਾਈਚਾਰੇ ਦੀ ਰਿਜ਼ਰਵ ਕਰਾਉਣੀ ਚਾਹੁੰਦੇ ਆ, ਹੋਰ ਸਾਡਾ ਕੋਈ ਸਵਾਲ ਨਹੀਂ, ਨਾ ਸਾਨੂੰ ਕਾਂਗਰਸ ਨਾਲ ਹੈ, ਨਾ ਸਾਨੂੰ ਬੀਜੇਪੀ ਨਾਲ ਹੈ, ਨਾ ਸਾਨੂੰ ਅਕਾਲੀ ਦਲ ਨਾਲ ਹੈ। ਇਹ ਸਾਡਾ ਸਵਾਲ ਹੈ ਜੀ ਬਸ।
ਜੀ ਆ ਜਾਓ ਬਾਈ ਜੀ, ਕੋਈ ਗੱਲ ਕਰਨੀ ਚਾਹੋ ਤੁਸੀਂ ਅੱਗੇ ਆ ਜਾਓ, ਸ਼ਾਮੇ ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜੀ, ਅਸੀਂ ਤਾਂ ਇਹ ਸਮਝਦੇ ਹਾਂ ਵੀ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਠੀਕ ਹੈ ਨਾ? ਵੀ ਹੁਣ ਪ੍ਰੀਤਮ ਨੂੰ ਬਣਾਇਆ ਸੀ, ਉਹ ਵੀ ਭਾਈਚਾਰੇ ਨੇ ਵੋਟਾਂ ਪਾ ਕੇ ਬਣਾਇਆ ਸੀ ਕਾਂਗਰਸ। ਉਹਨੇ ਜਦੋਂ ਮੋਹਨ ਨੂੰ ਬਣਾਤਾ ਸਰਪੰਚ, ਮੋਹਨ ਨੇ ਨੀ ਕੋਈ ਕੰਮ ਕੀਤਾ। ਵੀ 200-250 ਕਾਰਡ ਕਟਾਇਆ ਗਿਆ ਮੋਹਨ ਦੀ ਸਰਪੰਚੀ ਦੇ ਵਿੱਚ। ਗਰੀਬ ਦੱਸੋ, ਗਰੀਬ ਕਿਹੜਾ ਇਹਨਾਂ 'ਚੋਂ ਅਮੀਰ ਕਿਹੜਾ ਸੀਗਾ ਜਿਹਨਾਂ ਦੇ ਕਾਰਡ ਕਟਾਏ ਆ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਉਹਨੂੰ। ਹੁਣ ਜੇ ਸਰਕਾਰ ਆਈ ਹੈ, ਆਮ ਪਾਰਟੀ ਨੂੰ ਵੋਟਾਂ ਪਾਈਆਂ ਜਗਸੀਰ ਨੂੰ, ਤਾਂ ਉਹ ਕਿਹਨੇ ਪਾਈਆਂ? ਐਸਸੀ ਨੇ ਪਾਈਆਂ ਇਸ ਧਰਮਸ਼ਾਲਾ 'ਚ ਖੜ ਕੇ। ਉਹਨਾਂ ਨੇ ਐਸਸੀ ਬਾਰੇ ਸੋਚਿਆ ਵੀ ਮੇਰੇ ਐਸਸੀ ਬੰਦੇ ਭਾਈਚਾਰਾ ਤਾਂ ਮੇਰਾ ਹੀ ਹੈ, ਜਿਹਨੂੰ ਮੈਨੂੰ ਐਮਐਲਏ ਬਣਾ ਸਕਦੇ ਆ। ਤੇ ਅੱਜ ਅਸੀਂ ਸਾਡਾ ਹੱਕ ਖੋਹ ਕੇ ਫਿਰ ਕਿਸੇ ਨੂੰ ਕਿਉਂ ਦਿੰਦਾ ਸਾਨੂੰ? ਸਾਡਾ ਹੱਕ ਮਿਲਣਾ ਚਾਹੀਦਾ।